ਨਿਊ ਬॉय ਆਪਣੇ ਘਰੇ ਆਇਆ ਹੈਗਾ ਡੈਮਰ। ਡੈਮਰ, ਡੈਮਰ ਹਾਲੇ ਬਹੁਤ ਖੁਸ਼ ਆ। ਇਹ ਘੁੰਮਦਾ ਫਿਰਦਾ ਉੱਥੇ ਪਿੰਜਰੇ 'ਚ ਬੰਦ ਰਿਹਾ ਸੀ ਤੇ ਹੁਣ ਘਰੇ ਆ ਕੇ ਖੁੱਲਾ ਵਾ। ਡੈਮਰ ਬਹੁਤ ਖੁਸ਼ ਆ। ਗੋਲਡਨ ਬॉय ਬਹੁਤ ਹੀ ਪਿਆਰਾ ਕਿਊਟ ਪੱਪੀ, ਬਹੁਤ ਸੋਹਣਾ ਪੱਪੀ ਆ ਡੈਮਰ। ਹੁਣ ਇਹ ਮੇਰੇ ਪਿੱਛੇ ਪਿੱਛੇ ਭੱਜਣ ਡਿਆ ਵਾ ਕਿ ਮੈਨੂੰ ਕੁਝ ਖਾਣ ਨੂੰ ਦਿੱਤਾ ਜਾਵੇ। ਮੈਂ ਇੱਕ ਦੋ ਵਾਰੀ ਇਹਨੂੰ ਬਾਈਟ ਦੇਤੀਆਂ ਦੋ ਚਾਰ, ਬਸ ਖੁਸ਼ ਹੋ ਗਿਆ। ਡੈਮਰ, sit, sit, sit. Very good, good boy, very good boy. ਬਹੁਤ ਸੋਹਣਾ ਬੇਬੀ ਹੈ ਡੈਮਰ, ਬਹੁਤ ਪਿਆਰਾ ਹੈ। ਦੱਸਿਓ ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਡੈਮਰ, ਕਿਊਟ ਜਿਹਾ ਪੱਪੀ ਸਾਡਾ। ਗੁੱਡ ਬੱਚਾ, ਗੁੱਡ ਬੱਚਾ। ਬਸ ਬਸ, ਫੋਨ 'ਚ ਕਹਿੰਦਾ ਮੈਂ ਵੜ ਜਾਣਾ, ਫੋਨ 'ਚ ਵੜ ਜਾਣਾ, ਕਹਿੰਦਾ ਫੋਨ 'ਚ ਵੜ ਜਾਣਾ। ਡੈਮਰ ਬॉय, ਡੈਮਰ ਬॉय। ਪਾਣੀ 'ਚ ਗਿੱਲਾ ਹੋ ਕੇ ਆਇਆ, ਮੂੰਹ ਤੇ ਪਾਣੀ ਪਾਇਆ ਵਾ, ਗਿੱਲਾ ਹੋ ਗਿਆ ਪਾਣੀ ਪੀ ਕੇ, ਬਾਹਰ ਖੇਡ ਕੇ ਆਇਆ ਵਾਸ਼ਰੂਮ ਜਾ ਕੇ। Cute puppy, cute puppy.
ਉਸੇ ਮੁੰਡੇ ਨੂੰ ਮੈਂ ਸੈਂਡ ਕਰਦਾ ਨਾ।
ਡੈਮਰ, ਛੱਡ ਦੇ। ਆਜੋ, ਆਜੋ, ਆਜੋ। ਭੱਜੋ, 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 ਭੱਜੋ। ਆਹਾ, ਇਹ ਗੁੱਡੂ ਪੁੱਤ ਸੀ, ਸੋਹਣਾ ਪੁੱਤ ਸੀ, ਓਏ ਸੋਹਣਾ ਪੁੱਤ ਸੀ, ਸੋਹਣਾ ਪੁੱਤ ਸੀ।